ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਦਸ ਦਿਨਾਂ ਦੀ ਕਰਾਂਗੇ, ਯਾਨੀ ਕਿ ਫਰਵਰੀ ਦੇ ਪਹਿਲੇ ਦਸ ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਵਾਲੇ ਅਸਰ ਕਿੰਨੇ ਕੁ ਬਣਦੇ ਨਜ਼ਰ ਆਉਣਗੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਜਨਵਰੀ ਇਕੱਤੀ ਦਾ ਦਿਨ ਲਗਭਗ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ ਤੇ ਆਥਣ ਦੇ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋ ਰਿਹਾ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਇਸ ਵੇਲੇ ਪੰਜਾਬ ਦਾ ਮੌਸਮ ਲਗਭਗ ਠੀਕ ਠਾਕ ਬਣਿਆ ਹੋਇਆ। ਅੱਜ ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ, ਪਰ ਹਲਕੀ ਮੱਠੀ ਧੁੱਪ ਲੱਗਣ ਦੇ ਆਸਾਰ ਸੀ, ਉਸੇ ਤਰ੍ਹਾਂ ਹੋਇਆ ਜੀ। ਧੁੰਦ ਅੱਜ ਤੜਕੇ ਸਵੇਰੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਲੈਵਲ ਦੀ ਛਾਈ ਹੋਈ ਸੀ, ਜਿਹੜੀ ਕਿ ਬਾਅਦ ਦੁਪਹਿਰ ਹੁੰਦੇ ਹੁੰਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਵੀ ਹੋ ਗਿਆ ਸੀ। ਆਉਂਦੇ ਚੌਵੀ ਘੰਟੇ ਜਾਂ ਫਿਰ ਕਹਿ ਲਈਏ ਅਠਤਾਲੀ ਘੰਟੇ ਜੀ, ਅੱਜ ਰਾਤ ਤੋਂ ਲੈ ਕੇ ਅਗਲੇ ਜਿਹੜੇ ਚੌਵੀ ਅਠਤਾਲੀ ਘੰਟੇ ਨੇ, ਇੱਕ ਸਿਸਟਮ ਲੱਗਣ ਜਾ ਰਿਹਾ। ਇਸ ਸਿਸਟਮ ਬਾਰੇ ਅਸੀਂ ਬਹੁਤੀ ਗੱਲ ਨਹੀਂ ਕਰਾਂਗੇ ਕਿਉਂਕਿ ਇਹਦੀ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਵੀ ਦੇ ਚੁੱਕੇ ਹਾਂ। ਮੁੱਕ ਦੀ ਗੱਲ ਕਰਾਂਗੇ ਜੀ, ਹਲਕੇ ਦਰਮਿਆਨੇ ਛਰਾਟੇ ਇਹ ਸਿਸਟਮ ਟੁੱਟਵੇਂ ਰੂਪ ਦੇ ਵਿੱਚ ਟੁੱਟਵੇਂ ਖੇਤਰਾਂ ਦੇ ਵਿੱਚ ਲਵਾ ਸਕਦਾ। ਇੱਕੋ ਵਾਰ 'ਚ ਸਾਰੇ ਖੇਤਰ ਕਵਰ ਨਹੀਂ ਕਰਨਗੇ ਕਰੇਗਾ ਇਹ ਸਿਸਟਮ। ਟੁੱਟਵੇਂ ਤੌਰ 'ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਹਲਕੀ ਕਾਰਵਾਈਆਂ ਦੀ ਉਮੀਦ ਰਹੇਗੀ। ਕਿਤੇ ਕਿਤੇ ਤੇਜ਼ ਛਰਾਟੇ ਅਤੇ ਕਿਤੇ ਕਿਤੇ ਲਿਮਟਿਡ ਖੇਤਰ ਐਸੇ ਵੀ ਹੋ ਸਕਦੇ ਨੇ ਜਿੱਥੇ ਹਲਕੀ ਗੜੇਮਾਰ ਜਿਹੜੀ ਆ ਰਿਕਾਰਡ ਹੋ ਜਾਵੇ। ਅਤੇ ਮੁੱਖ ਤੌਰ 'ਤੇ ਜੀ ਜਿਹੜੇ ਖੇਤਰ ਸੰਭਾਵਿਤ ਨੇ ਕਿ ਜਿਹੜਾ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ, ਉਹ ਖਾਸ ਕਰ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਔਰ ਮਾਲਵੇ ਦੇ ਜ਼ਿਲ੍ਹੇ ਸ਼ਾਮਿਲ ਹੋ ਸਕਦੇ ਨੇ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਟੁੱਟਵੇਂ ਛਰਾਟੇ ਦੀ ਉਮੀਦ ਰਹੇਗੀ। ਅਤੇ ਬਾਕੀ ਕੁਦਰਤ ਦੇ ਹੱਥ ਵੱਸ ਹੈ ਜੀ, ਜ਼ੋਰ ਜ਼ਿਆਦਾ ਜੇਕਰ ਸਿਸਟਮ ਮਾਝੇ ਵਾਲੇ ਪਾਸੇ ਲਾ ਦਿੰਦਾ ਅਤੇ ਉੱਥੇ ਹਲਕੇ ਛਰਾਟੇ ਦਰਜ ਹੋ ਸਕਦੇ ਨੇ। ਜੇਕਰ ਪੁਆਧ ਅਤੇ ਮਾਲਵੇ ਦੇ ਵਿੱਚ ਜ਼ੋਰ ਲੱਗਦਾ ਅਤੇ ਇਹਨਾਂ ਖੇਤਰਾਂ ਦੇ ਵਿੱਚ, ਯਾਨੀ ਕਿ ਫਾਜ਼ਿਲਕਾ, ਫਰੀਦਕੋਟ ਤੋਂ ਲੈ ਕੇ ਇੱਕ ਸਿੱਧੀ ਬੈਲਟ ਦੇ ਰੂਪ ਦੇ ਵਿੱਚ ਆਪਾਂ ਦੇਖੀਏ ਤੇ ਮੋਹਾਲੀ, ਚੰਡੀਗੜ੍ਹ ਤੱਕ ਟੁੱਟਵੇਂ ਛਰਾਟੇ ਦੀ ਜਿਹੜੀ ਆ ਉਮੀਦ ਲੱਗੇਗੀ। ਅਤੇ ਜਿਹੜੇ ਜ਼ਿਲ੍ਹੇ ਵਿੱਚ ਪੈ ਜਾਂਦੇ ਆ ਜੀ, ਉਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਹਰਿਆਣਾ, ਰਾਜਸਥਾਨ ਦੇ ਵਿੱਚ ਜੀ, ਰਾਜਸਥਾਨ ਦੇ ਖਾਸ ਕਰ ਦੱਖਣ ਪੂਰਬੀ ਖੇਤਰ, ਜਿਹੜੇ ਪੱਛਮੀ ਖੇਤਰ ਆ, ਪੱਛਮੀ ਖੇਤਰਾਂ ਦੇ ਵਿੱਚ ਕਾਰਵਾਈਆਂ ਦੀ ਉਮੀਦ ਘੱਟ ਰਹੇਗੀ। ਜਿਹੜੇ ਜ਼ਿਲ੍ਹੇ ਪੰਜਾਬ ਦੇ ਨਾਲ ਲੱਗਦੇ ਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਰੂਪਨਗਰ ਦੇ ਜਿਹੜੇ ਖੇਤਰ ਪੰਜਾਬ ਵੱਲ ਲੱਗਦੇ ਆ, ਉਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਕਾਰਵਾਈਆਂ ਹੋ ਸਕਦੀਆਂ ਨੇ ਮੀਂਹਾਂ ਦੀਆਂ। ਉਸ ਤੋਂ ਇਲਾਵਾ ਜੀ ਹਰਿਆਣੇ ਦੇ ਉਹ ਜ਼ਿਲ੍ਹੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਆ ਅਤੇ ਖਾਸ ਕਰ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਸੋ ਇਹਨਾਂ ਖੇਤਰਾਂ ਤੱਕ ਇਹ ਸਿਸਟਮ ਹੈ ਜਿਹੜਾ ਸੀਮਿਤ ਰਹੇਗਾ। ਅੱਜ ਅੱਧੀ ਰਾਤ ਤੋਂ ਬਾਅਦ ਸਿਸਟਮ ਜ਼ੋਰ ਫੜ ਸਕਦਾ, ਜਾਂ ਫਿਰ ਕਹਿ ਸਕਦੇ ਹਾਂ ਕਿ ਕੱਲ੍ਹ ਸਵੇਰ ਤੋਂ ਲੈ ਕੇ ਕੱਲ੍ਹ ਰਾਤ ਤੱਕ ਸਿਸਟਮ ਨੇ ਬਹੁਤਾ ਅਸਰ ਦਿਖਾ ਦੇਣਾ ਅਤੇ ਕੱਲ੍ਹ ਦਿਨ ਭਰ ਕਾਰਵਾਈਆਂ ਜਿਹੜੀਆਂ ਨੇ ਟੁੱਟਵੇਂ ਰੂਪ ਦੇ ਵਿੱਚ ਮੀਂਹਾਂ ਦੀਆਂ ਵੇਖਣ ਨੂੰ ਮਿਲਣਗੀਆਂ। ਦੋ ਤਰੀਕ ਤੱਕ ਸਿਸਟਮ ਐਕਟੀਵੇਟ ਰਹੇਗਾ ਜੀ, ਦੋ ਦੀ ਸਵੇਰ ਤੱਕ ਕਹਿ ਲਈਏ ਦੁਪਹਿਰ ਤੱਕ। ਉਸ ਤੋਂ ਬਾਅਦ ਬੈਕ ਟੂ ਬੈਕ ਇੱਕ ਸਿਸਟਮ ਹੋਰ ਆ ਰਿਹਾ, ਜਿਹੜਾ ਕਿ ਤਿੰਨ ਦੀ ਸ਼ਾਮ ਤੋਂ ਜਾਂ ਕਹਿ ਲਈਏ ਚਾਰ ਦੀ ਸਵੇਰ ਤੋਂ ਪ੍ਰਭਾਵਿਤ ਕਰੇਗਾ। ਚਾਰ, ਪੰਜ, ਛੇ ਇਹਨਾਂ ਦਿਨਾਂ ਦੇ ਦਰਮਿਆਨ ਹਲਕੇ ਟੁੱਟਵੇਂ ਛਰਾਟੇ ਦੀ ਫਿਰ ਤੋਂ ਉਮੀਦ ਰਹੇਗੀ ਅਤੇ ਕੁਝ ਲਿਮਟਡ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਉਹ ਸਿਸਟਮ ਵੀ ਦੇ ਸਕਦਾ ਹੈ। ਉਸ ਤੋਂ ਬਾਅਦ ਜੀ ਛੇ, ਸੱਤ, ਅੱਠ, ਨੌ, ਦਸ ਇਹ ਜਿਹੜੇ ਦਿਨ ਹੋਣਗੇ ਲਗਭਗ ਖੁਸ਼ਕ ਰਹਿਣਗੇ ਅਤੇ ਠੰਡੀਆਂ ਹਵਾਵਾਂ ਫਿਰ ਤੋਂ ਚੱਲ ਸਕਦੀਆਂ ਨੇ, ਕਿਉਂਕਿ ਪਹਾੜਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਹਲਕੀ ਬਰਫ਼ਬਾਰੀ ਦਾ ਦੌਰ ਲਵਾ ਸਕਦੇ ਨੇ ਅਤੇ ਥੱਲੇ ਉਤਰਦੀਆਂ ਹੋਈਆਂ ਠੰਡੀਆਂ ਸੀਤ ਹਵਾਵਾਂ ਫਿਰ ਤੋਂ ਜਿਹੜੀਆਂ ਨੇ ਠਾਰਨਗੀਆਂ ਪੰਜਾਬ, ਹਰਿਆਣਾ ਅਤੇ ਰਾਜਸਥਾਨ ਨੂੰ।
ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਅੱਜ ਦੇ ਲਈ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਗਰਜ ਲਿਸ਼ਕ ਦੇ ਨਾਲ ਮੀਂਹ, ਪਲੱਸ ਇੱਥੇ ਇਹ ਵੀ ਦਰਸਾਇਆ ਗਿਆ ਕੁਛ ਟੁੱਟਵੇਂ ਖੇਤਰਾਂ ਦੇ ਵਿੱਚ ਕਾਰਵਾਈਆਂ ਹੋਣਗੀਆਂ। ਅੱਜ ਯੈਲੋ ਅਲਰਟ ਜਿਹੜੇ ਆ ਕਹਿ ਸਕਦੇ ਅਗਲੇ ਚੌਵੀ ਘੰਟਿਆਂ ਦੇ ਲਈ ਜਾਰੀ ਕੀਤੇ ਗਏ ਨੇ। ਉਸ ਤੋਂ ਬਾਅਦ ਜੀ ਕੱਲ੍ਹ ਸਿਸਟਮ ਦਾ ਅਸਰ ਹੈ ਅਤੇ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਤਿੰਨ ਚਾਰ ਪੰਜ ਵਾਲਾ ਜਿਹੜਾ ਸਿਸਟਮ ਹੋਏਗਾ, ਉਹ ਵੀ ਇਸੇ ਤਰ੍ਹਾਂ ਦਾ ਸਿਸਟਮ ਹੈ। ਹਲਕੇ ਲੈਵਲ ਦੇ ਛਰਾਟੇ ਦੀ ਉਮੀਦ ਉਸ ਤੋਂ ਵੀ ਹੈ, ਕਿਤੇ ਕਿਤੇ ਤੇਜ਼ ਛਰਾਟੇ, ਦਰਮਿਆਨੇ ਮੀਂਹ ਵੀ ਜਿਹੜੇ ਆ ਦਰਜ ਹੋ ਸਕਦੇ ਨੇ। ਫਿਲਹਾਲ ਆਉਂਦੇ ਦਿਨਾਂ ਤੱਕ ਉਹ ਸਿਸਟਮ ਦੀ ਅਪਡੇਟ ਵੀ ਤੁਹਾਨੂੰ ਦਿਆਂਗੇ। ਫਿਲਹਾਲ ਜਿਹੜਾ ਹੁਣ ਸਿਸਟਮ ਲੱਗਣਾ, ਇਹ ਕੁਛ ਮਾਝੇ ਦੇ ਖੇਤਰ, ਕੁਛ ਦੁਆਬੇ ਦੇ ਖੇਤਰ ਅਤੇ ਕੁਛ ਮਾਲਵੇ ਦੇ ਪੱਛਮੀ ਅਤੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਛਰਾਟੇ ਦਿੰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਕੂਚ ਕਰੇਗਾ ਅਤੇ ਆਉਂਦੇ ਚੌਵੀ ਅਠਤਾਲੀ ਘੰਟੇ ਇਹ ਸਿਸਟਮ ਵਾਲੇ ਹੋਣਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।